ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਬਾਣੀ ਕੇ ਬੋਹਿਥ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਨੂੰ ਸਰਵਣ ਕਰ ਰਹੇ ਹੋ ਤੇ ਆਪਣਾ ਜੀਵਨ ਜਿਹੜਾ ਉਹ ਸਫਲਾ ਕਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਅੱਜ ਦਾ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, 753 ਤੇ 54 ਅੰਗ ਤੇ ਸੁਭਾਏਮਾਨ। ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸਤਿਗੁਰਾਂ ਦੇ ਚਰਨਾਂ ਦਾ ਆਪਾਂ ਧਿਆਨ ਧਰੀਏ ਤੇ ਸਾਰੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਰਾਗ ਸੂਹੀ ਮਹੱਲਾ ਤੀਜਾ, ਘਰ ਪਹਿਲਾ ਅਸ਼ਟਪਦੀਆ। ਸੂਹੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਿਰ, ਨਿਧੀਰਨ ਕੇ ਧੀਰ, ਪੀਰਨ ਕੇ ਪੀਰ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਇਹ ਫਰਮਾਨ ਬਖਸ਼ਿਸ਼ ਕੀਤਾ ਹੈ। ਪਹਿਲੇ ਘਰ ਦੇ ਅੰਦਰ ਇਹ ਸ਼ਬਦ ਗਾਉਣ ਦੀ ਮਰਿਆਦਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਅਸ਼ਟਪਦੀਆਂ ਦਾ ਅਰਥ ਹੈ ਕਿ ਅੱਠ ਪਦਿਆਂ ਵਾਲਾ ਇਹ ਬੰਦ, ਅੱਠ ਜਿਹੜੇ ਬੰਦ ਹਨ। ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਜਿਸ ਤਰ੍ਹਾਂ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਅਸ਼ਟਪਦੀ ਆਉਂਦੀ ਹੈ, ਅੱਠ ਪਦੇ ਹਨ, ਅੱਠ ਬੰਦ ਹਨ, ਤਾਂ ਇੱਕ ਸ਼ਬਦ ਜਿਹੜਾ ਉਹ ਸੰਪੂਰਨ ਹੁੰਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਹਨ ਕਿ ਉਹ ਪਰਮਾਤਮਾ ਇੱਕ ਹੈ, ਉਸ ਪਰਮਾਤਮਾ ਵਰਗਾ ਹੋਰ ਕੋਈ ਨਹੀਂ ਹੈ। ਜੇ ਉਸ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਹੋਵੇਗੀ। ਗੁਰੂ ਤੋਂ ਬਗੈਰ ਕਦੇ ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਜਿੰਨਾ ਚਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਧਾਰਨ ਨਹੀਂ ਸੀ ਕੀਤਾ, ਓਨਾ ਚਿਰ ਆਤਮਿਕ ਜਿਹੜੀ ਸੋਝੀ ਸੀ ਉਹ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪਾਈ ਨਹੀਂ ਸੀ। ਤੇ ਜਦੋਂ ਫਿਰ ਉਹਨਾਂ ਨੇ ਬਚਨ ਸੁਣੇ ਕਿ ਗੁਰੂ ਦੀ ਬੜੀ ਲੋੜ ਹੈ। ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਰਨ ਜਦੋਂ ਗਏ ਆ, ਸੇਵਾ ਸਿਮਰਨ ਕੀਤਾ ਹੈ ਤੇ ਸਤਿਗੁਰਾਂ ਨੇ ਉਸ ਪਰਮਾਤਮਾ ਦੇ ਨਾਲ ਇੱਕਮਿਕ ਹੋਏ ਹਨ, ਆਪ ਉਸ ਪਰਮਾਤਮਾ ਦੇ ਨਾਲ ਰਲ ਗਏ ਹਨ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਉਹ ਪਰਮਾਤਮਾ ਇੱਕ ਹੈ, ਪਰ ਗੁਰੂ ਤੋਂ ਬਗੈਰ ਉਸ ਪਰਮਾਤਮਾ ਨੂੰ ਕੋਈ ਪਾ ਨਹੀਂ ਸਕਦਾ। ਗੁਰੂ ਕਿਰਪਾ ਕਰੇ ਤਾਂ ਉਸ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਨਾਮੈ ਹੀ ਤੇ ਸਭ ਕਿਛ ਹੋਵਾ, ਬਿਨ ਸਤਿਗੁਰ ਨਾਮ ਨਾ ਜਾਪੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਉਹ ਪਰਮਾਤਮਾ ਦੇ ਨਾਮ ਸ਼ਬਦ ਤੋਂ ਇਸ ਮਨੁੱਖ ਦਾ ਜਿਹੜਾ ਜੀਵਨ ਆ ਉਹ ਰੋਸ਼ਨ ਹੁੰਦਾ ਹੈ। ਆਤਮਿਕ ਜੀਵਨ ਦੀ ਇਸ ਮਨੁੱਖ ਨੂੰ ਸੋਝੀ ਪੈਂਦੀ ਹੈ। ਜੋ ਕੁਝ ਵੀ ਹੋ ਰਿਹਾ ਹੈ ਉਹ ਨਾਮ ਦੀ ਕਿਰਪਾ ਦੇ ਨਾਲ, ਸ਼ਬਦ ਦੇ ਨਾਲ ਹੁੰਦਾ ਹੈ। ਬਿਨ ਸਤਿਗੁਰ ਨਾਮ ਨਾ ਜਾਪੇ, ਪਰ ਉਸ ਪਰਮਾਤਮਾ ਦਾ ਜਿਹੜਾ ਨਾਮ ਆ, ਗੁਰੂ ਤੋਂ ਬਗੈਰ ਮਨੁੱਖ ਨੂੰ ਉਸ ਨਾਮ ਦੀ ਕਦਰ ਨਹੀਂ ਪੈਂਦੀ, ਉਸ ਪਰਮਾਤਮਾ ਦੇ ਨਾਮ ਦੀ ਸਮਝ ਤੇ ਸੂਝ ਨਹੀਂ ਆਉਂਦੀ। ਹੋ ਸਾਰਾ ਕੁਝ ਨਾਮ ਤੋਂ ਰਿਹਾ ਹੈ। ਨਾਮ ਜਦੋਂ ਮਨੁੱਖ ਜਪੇਗਾ, ਇਹਦਾ ਆਤਮਿਕ ਜੀਵਨ ਉੱਚਾ ਹੋਵੇਗਾ, ਇਹਦੇ ਅੰਦਰ ਪ੍ਰਗਾਸ਼ ਹੋਵੇਗਾ, ਇਹਨੂੰ ਅੰਦਰੋਂ ਪਰਮਾਤਮਾ ਦਿਖਾਈ ਦੇਵੇਗਾ। ਪਰ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਗੱਲ ਇਹ ਵੀ ਗੁਰੂ ਤੋਂ ਬਗੈਰ ਉਸ ਪਰਮਾਤਮਾ ਦੇ ਨਾਮ ਦੀ ਕਦਰ ਨਹੀਂ ਪੈਂਦੀ, ਸਮਝ ਨਹੀਂ ਪੈਂਦੀ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਦ ਨਾ ਜਾਪੇ। ਤੇ ਜਿਹੜਾ ਗੁਰੂ ਦਾ ਸ਼ਬਦ ਆ ਉਹ ਬੜਾ ਹੀ ਮਿੱਠਾ ਹੈ, ਮਹਾਰਸ, ਜਿਹੜਾ ਸਾਰੇ ਰਸਾਂ ਤੋਂ ਉੱਪਰ ਦਾ ਰਸ ਉਹਨੂੰ ਮਹਾਰਸ ਕਿਹਾ ਜਾਂਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਗੁਰੂ ਦਾ ਜਿਹੜਾ ਸ਼ਬਦ ਆ, ਨਾਮ ਆ, ਉਹ ਵੱਡੇ ਰਸ ਵਾਲਾ ਹੈ, ਇੰਨਾ ਮਿੱਠਾ ਕਿ ਉਸ ਪਰਮਾਤਮਾ ਦੇ ਨਾਮ ਦੇ ਤੁਲ ਕੋਈ ਵੀ ਦੁਨਿਆਵੀ ਚੀਜ਼ ਮਿੱਠੀ ਨਹੀਂ ਹੈ। ਬਿਨ ਚਾਖੇ ਸਾਦ ਨਾ ਜਾਪੇ, ਪਰ ਜਿੰਨਾ ਚਿਰ ਮਨੁੱਖ ਆਪਣੀ ਜ਼ਬਾਨ ਦੇ ਨਾਲ ਪਰਮਾਤਮਾ ਦਾ ਨਾਮ ਜਪਦਾ ਨਹੀਂ ਹੈ, ਇਹਦੇ ਅੰਦਰ ਵਸਦਾ ਨਹੀਂ ਹੈ, ਓਨਾ ਚਿਰ ਇਹਨੂੰ ਪਰਮਾਤਮਾ ਦੇ ਨਾਮ ਦੇ ਮਿਠਾਸ ਦਾ ਪਤਾ ਨਹੀਂ ਲੱਗੇਗਾ। ਕਿਉਂਕਿ ਜੇ ਮਨੁੱਖ ਆਪਣੀ ਜ਼ਬਾਨ ਤੋਂ ਖੰਡ ਖੰਡ ਕਹੀ ਜਾਵੇ ਤੇ ਕਦੇ ਖੰਡ ਖੰਡ ਕਿਹਾ ਇਹਦੀ ਜ਼ਬਾਨ ਜਿਹੜੀ ਉਹ ਮਿੱਠੀ ਨਹੀਂ ਹੋਣੀ, ਨਾ ਇਹਨੂੰ ਮਿੱਠੇ ਦਾ ਸਵਾਦ ਦਾ ਪਤਾ ਲੱਗਣਾ। ਜਿੰਨਾ ਚਿਰ ਕੋਈ ਚੀਜ਼ ਮਨੁੱਖ ਆਪਣੀ ਜ਼ਬਾਨ 'ਤੇ ਰੱਖਦਾ ਨਹੀਂ ਹੈ, ਮੂੰਹ ਦੇ ਵਿੱਚ ਪਾਉਂਦਾ ਨਹੀਂ, ਇਹਨੂੰ ਮਿੱਠੀ ਫਿੱਕੀ ਦਾ, ਉਹਦੇ ਸਵਾਦ ਦਾ ਪਤਾ ਨਹੀਂ ਲੱਗਣਾ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਸ਼ਬਦ ਹੈ, ਬੜੇ ਵੱਡੇ ਰਸ ਵਾਲਾ ਮਿੱਠਾ ਹੈ, ਪਰ ਜਿੰਨਾ ਚਿਰ ਮਨੁੱਖ ਉਸ ਨੂੰ ਚੱਖਦਾ ਨਹੀਂ ਹੈ, ਆਪਣੀ ਜ਼ਬਾਨ ਤੇ ਰੱਖਦਾ ਨਹੀਂ ਹੈ, ਓਨਾ ਚਿਰ ਇਹਨੂੰ ਉਸ ਪਰਮਾਤਮਾ ਦੇ ਨਾਮ ਦੇ ਸਵਾਦ ਬਾਰੇ ਪਤਾ ਨਹੀਂ ਲੱਗ ਸਕਦਾ। ਕੌਡੀ ਬਦਲੈ ਜਨਮ ਗਵਾਇਆ ਏ, ਚੀਨਸ ਨਾਹੀ ਆਪੇ। ਇਸ ਮਨੁੱਖ ਨੇ ਕੀਤਾ ਕੀ? ਅਸੀਂ ਕਰ ਕੀ ਰਹੇ ਹਾਂ ਕਿ ਇਹ ਦੁਨਿਆਵੀ ਪਦਾਰਥ ਜਿਹੜੇ ਹਨ ਪਰਮਾਤਮਾ ਦੇ ਨਾਮ ਦੇ ਤੁਲ ਬਰਾਬਰ ਕੌਡੀਆਂ ਹੈ, ਕੁਝ ਵੀ ਨਹੀਂ ਹੈ ਕਿ ਇਹਨਾਂ ਪਦਾਰਥਾਂ ਦੀ ਖਾਤਰ ਮਨੁੱਖ ਨੇ ਆਪਣਾ ਜਨਮ ਗਵਾ ਲਿਆ ਹੈ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਸਤਿਗੁਰੂ ਜੀ ਕਹਿੰਦੇ ਕਿ ਇਹਨਾਂ ਕੌਡੀਆਂ ਦੇ ਬਦਲੇ, ਦੁਨਿਆਵੀ ਪਦਾਰਥਾਂ ਦੇ ਬਦਲੇ ਇਸ ਮਨੁੱਖ ਨੇ ਆਪਣਾ ਜਨਮ ਜਿਹੜਾ ਹੀਰੇ ਦੀ ਨਿਆਈ ਸੀ ਉਹਨੂੰ ਗਵਾ ਲਿਆ। ਚੀਨਸ ਨਾਹੀ ਆਪੇ, ਕਦੇ ਇਸ ਮਨੁੱਖ ਨੇ ਆਪਣੇ ਆਪ ਦੀ ਵਿਚਾਰ ਨਹੀਂ ਕੀਤੀ। ਕਦੀ ਬੈਠ ਕੇ ਮਨੁੱਖ ਨੇ ਆਪਣੇ ਆਪ ਦੇ ਨਾਲ ਗੱਲ ਨਹੀਂ ਕੀਤੀ ਕਿ ਮੈਂ ਕਿਸ ਵਾਸਤੇ ਇਸ ਦੁਨੀਆ ਤੇ ਆਇਆ ਤੇ ਕੀ ਮੈਂ ਕਰ ਰਿਹਾ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹੀਰਿਆਂ ਦੀ ਨਿਆਈ ਸਤਿਗੁਰਾਂ ਨੇ ਜਨਮ ਦਿੱਤਾ ਹੈ। ਇਹ ਮਨੁੱਖ ਦਾ ਜਨਮ ਬਾਰ-ਬਾਰ ਮਨੁੱਖ ਨੂੰ ਜਿਹੜਾ ਉਹ ਪ੍ਰਾਪਤ ਨਹੀਂ ਹੋਣਾ। ਜੇ ਚੰਗੇ ਕਰਮ ਕੀਤੇ ਆ, ਪਰਮਾਤਮਾ ਨੇ ਮਾਨਸ ਦੇਹ ਸਾਨੂੰ ਦਿੱਤੀ ਹੈ, ਨਹੀਂ ਤੇ ਫਿਰ 84 ਲੱਖ ਦਾ ਗੇੜ ਮਨੁੱਖ ਵਾਸਤੇ ਤਿਆਰ ਹੈ। ਸਤਿਗੁਰੂ ਜੀ ਕਹਿੰਦੇ ਕੌਡੀਆਂ ਦੇ ਬਦਲੇ ਇਹਨੇ ਆਪਣੇ ਜਨਮ ਨੂੰ ਗਵਾ ਲਿਆ ਹੈ। ਚੀਨਸ ਨਾਹੀ ਆਪੇ, ਕਦੇ ਇਹਨੇ ਆਪਣੇ ਆਪ ਦੀ ਪਛਾਣ ਨਹੀਂ ਕੀਤੀ। ਗੁਰਮੁਖ ਹੋਵੈ ਤਾਂ ਏਕੋ ਜਾਣੈ, ਹਉਮੈ ਦੁਖ ਨਾ ਸੰਤਾਪੈ। ਜੇ ਕੋਈ ਗੁਰਮੁਖ ਮਨੁੱਖ ਹੋਵੇ, ਗੁਰੂ ਦੀ ਸਿੱਖਿਆ ਲੈ ਕਰਕੇ ਉਸ ਇੱਕ ਪਰਮਾਤਮਾ ਨੂੰ ਜਾਣਦਾ ਹੈ, ਤੇ ਜਦੋਂ ਉਸ ਪਰਮਾਤਮਾ ਨੂੰ ਜਾਣ ਲੈਂਦਾ, ਫਿਰ ਹਉਮੈ ਦੁੱਖ ਨਾ ਸੰਤਾਪੇ। ਹਉਮੈ ਦਾ ਰੋਗ, ਮੈਂ ਮੇਰੀ ਦਾ ਰੋਗ ਇਹਨੂੰ ਕਦੇ ਸੰਤਾਉਂਦਾ ਨਹੀਂ ਹੈ। ਬਲਿਹਾਰੀ ਗੁਰ ਆਪਣੇ ਵਿਟਹੁ, ਜਿਨ ਸਾਚੇ ਸੋ ਲਿਵ ਲਾਈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਨਾ ਏ, ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਵਾਰਨੇ ਜਾਨਾ ਏ। ਬਲਿਹਾਰੀ ਗੁਰ ਆਪਣੇ ਵਿਟਹੁ, ਜਿਨ ਸਾਚੇ ਸੋ ਲਿਵ ਲਾਈ, ਜਿਨੇ ਮੇਰੀ ਪ੍ਰੀਤ ਲਿਵ ਉਸ ਪਰਮਾਤਮਾ ਦੇ ਨਾਲ ਜੋੜ ਦਿੱਤੀ ਹੈ।
ਸ਼ਬਦ ਚੀਨ ਆਤਮ ਪਰਗਾਸਿਆ, ਸਹਜੇ ਰਹਿਆ ਸਮਾਈ ਰਹਾਉ। ਕਿ ਸ਼ਬਦ ਨੂੰ ਜਪ ਕਰਕੇ ਆਤਮ ਪ੍ਰਗਾਸ ਸਾਨੂੰ ਹੋਇਆ ਹੈ ਤੇ ਉਹ ਸਹਿਜ ਦੇ ਵਿੱਚ ਮਨੁੱਖ ਟਿਕ ਜਾਂਦਾ, ਜਿਹੜਾ ਆਪਣੇ ਆਪ ਦੀ ਪਛਾਣ ਕਰਦਾ ਹੈ, ਨਾਮ ਸ਼ਬਦ ਦਾ ਅਭਿਆਸ ਕਰਦਾ ਹੈ, ਉਹਦੇ ਅੰਦਰ ਚਾਨਣ ਹੋ ਜਾਂਦਾ ਹੈ ਤੇ ਸਹਿਜ ਅਵਸਥਾ, ਅਡੋਲ ਅਵਸਥਾ ਦੇ ਵਿੱਚ ਉਹ ਮਨੁੱਖ ਟਿਕਿਆ ਰਹਿੰਦਾ, ਸਮਾਇਆ ਰਹਿੰਦਾ ਹੈ। ਗੁਰਮੁਖ ਗਾਵੈ, ਗੁਰਮੁਖ ਬੂਝੈ, ਗੁਰਮੁਖ ਸ਼ਬਦ ਵਿਚਾਰੈ। ਕਿ ਜਿਹੜਾ ਗੁਰਮੁਖ ਮਨੁੱਖ ਆ, ਜਿਹਦਾ ਗੁਰੂ ਵੱਲ ਮੁਖ ਆ, ਸਤਿਗੁਰੂ ਜੀ ਕਹਿੰਦੇ ਗੁਰੂ ਦੇ ਰਾਹੀਂ ਉਸ ਮਨੁੱਖ ਨੇ ਉਸ ਪਰਮਾਤਮਾ ਦੇ ਸ਼ਬਦ ਨੂੰ ਗਾਇਆ ਹੈ। ਗੁਰਮੁਖ ਮਨੁੱਖ ਨੇ ਗੁਰੂ ਦੇ ਰਾਹੀਂ ਉਸ ਪਰਮਾਤਮਾ ਦੇ ਸ਼ਬਦ ਨੂੰ ਬੁੱਝਿਆ ਹੈ, ਸਮਝ ਪਈ ਆ। ਗੁਰਮੁਖ ਸ਼ਬਦ ਵਿਚਾਰੇ, ਤੇ ਗੁਰੂ ਦੇ ਰਾਹੀਂ ਉਸ ਗੁਰਮੁਖ ਮਨੁੱਖ ਨੇ ਸ਼ਬਦ ਦੀ ਵਿਚਾਰ ਕੀਤੀ ਹੈ। ਜੀਉ ਪਿੰਡ ਸਭ ਗੁਰ ਤੇ ਉਪਜੈ, ਗੁਰਮੁਖ ਕਾਰਜ ਸਵਾਰੇ। ਕਿ ਇਹ ਜਿਹੜਾ ਜੀ ਪਿੰਡ, ਇਹ ਸਰੀਰ ਸਤਿਗੁਰੂ ਨੇ ਦਿੱਤਾ, ਇਹ ਸਾਰਾ ਕੁਝ ਸਾਨੂੰ ਗੁਰੂ ਤੋਂ ਪ੍ਰਾਪਤ ਹੁੰਦਾ ਹੈ ਤੇ ਗੁਰਮੁਖ ਜਿਹੜਾ ਉਹ ਆਪਣੇ ਆਪ ਦਾ ਕਾਰਜ ਜਿਹੜਾ ਉਹ ਆਪ ਸਵਾਰ ਲੈਂਦਾ ਹੈ। ਗੁਰੂ ਉਹਦੇ ਤੇ ਮਿਹਰ ਕਰਦਾ ਕਿ ਆਪਣਾ ਜੀਵਨ ਜਿਹੜਾ ਸਵਾਰ ਕਰਕੇ ਪਰਮਾਤਮਾ ਦਾ ਨਾਮ ਜਪਦਾ ਹੈ। ਮਨਮੁਖ ਅੰਧਾ ਅੰਧ ਕਮਾਵੈ, ਬਿਖ ਖੱਟੇ ਸੰਸਾਰੇ। ਸਤਿਗੁਰਾਂ ਨੇ ਹੁਣ ਮਨਮੁਖ ਦੀ ਗੱਲ ਕੀਤੀ ਹੈ ਕਿ ਜਿਹੜਾ ਮਨਮੁਖ ਆ, ਆਪਣੇ ਮਨ ਦੇ ਮਗਰ ਮਨੁੱਖ ਲੱਗਦਾ ਹੈ, ਉਹ ਅੰਧਾ ਹੈ ਤੇ ਅੰਧੇ ਕੰਮ ਉਹ ਕਰਦਾ ਹੈ। ਮਨਮੁਖ ਅੰਧਾ ਹੈ, ਅੰਧ ਕਮਾਵੈ ਬਿਖ ਖੱਟੇ ਸੰਸਾਰੇ। ਤੇ ਅੰਨ੍ਹਿਆਂ ਦੀ ਤਰ੍ਹਾਂ ਉਹ ਇਸ ਸੰਸਾਰ ਵਿੱਚੋਂ ਬਿਖ ਜ਼ਹਿਰ ਜਿਹੜੀ ਉਹ ਇਕੱਠੀ ਕਰਦਾ ਹੈ, ਖੱਟਦਾ ਹੈ। ਮਾਇਆ ਮੋਹਿ ਸਦਾ ਦੁੱਖ ਪਾਏ, ਬਿਨ ਗੁਰ ਅਤਿ ਪਿਆਰੇ। ਮਾਇਆ ਦੇ ਮੋਹ ਦੇ ਵਿੱਚ ਉਹ ਸਦਾ ਦੁੱਖ ਪਾਉਂਦਾ ਹੈ। ਗੁਰੂ ਤੋਂ ਬਗੈਰ ਉਹ ਪਰਮਾਤਮਾ ਦੇ ਨਾਲ ਜੁੜਦਾ ਨਹੀਂ ਤੇ ਸਦਾ ਮਾਇਆ ਦੇ ਮੋਹ ਵਿੱਚ ਦੁਖੀ ਰਹਿੰਦਾ ਹੈ। ਸੋਈ ਸੇਵਕ ਜੇ ਸਤਿਗੁਰ ਸੇਵੇ, ਚਾਲੈ ਸਤਿਗੁਰ ਪਾਏ। ਸਤਿਗੁਰੂ ਜੀ ਕਹਿੰਦੇ ਉਹ ਅਸਲੀ ਸੇਵਕ ਹਨ, ਭਗਤ ਹਨ, ਜਿਹੜੇ ਸਤਿਗੁਰੂ ਦੀ ਸੇਵਾ ਵਿੱਚ ਲੱਗੇ ਹਨ, ਪਰਮਾਤਮਾ ਦਾ ਨਾਮ ਜਪਦੇ ਹਨ, ਗੁਰੂ ਦੀ ਸਿੱਖਿਆ ਤੇ ਚੱਲਦੇ ਹਨ, ਸਤਿਗੁਰਾਂ ਨੂੰ ਉਹ ਪਿਆਰ ਕਰਦੇ ਹਨ, ਭਾ ਜਾਂਦੇ ਹਨ। ਉਹੀ ਮਨੁੱਖ ਅਸਲੀ ਸੇਵਕ ਹਨ, ਉਹੀ ਜਿਹੜੇ ਹਨ ਅਸਲੀ ਸੇਵਾ ਕਰਦੇ ਹਨ, ਜਿਹੜੇ ਗੁਰੂ ਨੂੰ ਪਿਆਰ ਕਰਦੇ ਹਨ ਤੇ ਗੁਰੂ ਨੂੰ ਜਿਹੜੇ ਮਨੁੱਖ ਭਾ ਜਾਂਦੇ ਹਨ। ਸਾਚਾ ਸ਼ਬਦ ਸਿਫਤ ਹੈ ਸਾਚੀ, ਸਾਚਾ ਮਨ ਵਸਾਏ। ਉਹ ਪਰਮਾਤਮਾ ਦਾ ਸ਼ਬਦ ਸੱਚਾ ਹੈ, ਉਹ ਪਰਮਾਤਮਾ ਦੀ ਵਡਿਆਈ ਸੱਚੀ ਹੈ।
ਤੇ ਉਹ ਪਰਮਾਤਮਾ ਦਾ ਸੱਚਾ ਮਨ ਆ, ਨਾਮ ਆ ਜਿਹੜਾ ਉਹ ਮਨੁੱਖ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ। ਸੱਚੀ ਬਾਣੀ ਗੁਰਮੁਖ ਆਖੈ ਹਉਮੈ ਵਿੱਚੋਂ ਜਾਏ। ਜਦੋਂ ਇਹ ਮਨੁੱਖ ਉਸ ਪਰਮਾਤਮਾ ਦੀ ਸੱਚੀ ਬਾਣੀ ਨੂੰ ਗਾਉਂਦਾ ਹੈ, ਉਹਦੀ ਵਡਿਆਈ ਕਰਦਾ ਹੈ ਗੁਰੂ ਦੇ ਰਾਹੀਂ, ਇਹਦੇ ਅੰਦਰੋਂ ਹਉਮੈ ਤੇ ਅਹੰਕਾਰ ਜਿਹੜਾ ਉਹ ਦੂਰ ਹੋ ਜਾਂਦਾ ਹੈ। ਆਪੇ ਦਾਤਾ ਕਰਮ ਹੈ ਸਾਚਾ, ਸਾਚਾ ਸ਼ਬਦ ਸੁਨਾਏ। ਉਹ ਪਰਮਾਤਮਾ ਆਪ ਹੀ ਦਾਤਾ ਹੈ, ਦਾਤਾਂ ਦੇਣ ਵਾਲਾ ਹੈ। ਉਹ ਆਪ ਹੀ ਇਸ ਮਨੁੱਖ ਤੇ ਬਖਸ਼ਿਸ਼ ਕਰਦਾ ਹੈ। ਸਾਚਾ ਸ਼ਬਦ ਸੁਨਾਏ, ਉਹ ਪਰਮਾਤਮਾ ਇਸ ਮਨੁੱਖ ਨੂੰ ਆਪਣਾ ਸੱਚਾ ਸ਼ਬਦ ਜਿਹੜਾ ਉਹ ਸੁਣਾ ਦਿੰਦਾ ਹੈ। ਫਿਰ ਇਸ ਮਨੁੱਖ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਪਰਮਾਤਮਾ ਹੀ ਦਾਤਾ ਹੈ, ਉਹ ਪਰਮਾਤਮਾ ਹੀ ਬਖਸ਼ਿਸ਼ ਕਰਨ ਵਾਲਾ ਹੈ। ਗੁਰਮੁਖ ਘਾਲੇ, ਗੁਰਮੁਖ ਖੱਟੇ, ਗੁਰਮੁਖ ਨਾਮ ਜਪਾਏ। ਗੁਰੂ ਦੇ ਰਾਹੀਂ ਉਹ ਗੁਰਮੁਖ ਮਨੁੱਖ ਆਪਣੇ ਜੀਵਨ ਵਿੱਚ ਮਸ਼ੱਕਤ ਘਾਲਦਾ ਹੈ, ਮਿਹਨਤ ਕਰਦਾ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਜਿਹੜੇ ਮਨੁੱਖ ਨਾਮ ਜਪਦੇ ਹਨ ਉਹ ਬੜੀ ਮਸ਼ੱਕਤ ਘਾਲਦੇ ਹਨ, ਮਿਹਨਤ ਕਰਦੇ ਹਨ। ਗੁਰਮੁਖ ਘਾਲੇ, ਗੁਰਮੁਖ ਖੱਟੇ, ਗੁਰਮੁਖ ਨਾਮ ਜਪਾਏ। ਉਹ ਮਨੁੱਖ ਆਪ ਜਪਦਾ ਹੈ, ਪਰਮਾਤਮਾ ਦੇ ਨਾਮ ਨੂੰ ਖੱਟਦਾ ਹੈ, ਲਾਭ ਲੈਂਦਾ ਹੈ ਤੇ ਦੂਜਿਆਂ ਨੂੰ ਉਹ ਮਨੁੱਖ ਨਾਮ ਜਪਾਉਂਦਾ ਹੈ। ਸਦਾ ਅਲਿਪਤ ਸਾਚੈ ਰੰਗ ਰਾਤਾ, ਗੁਰ ਕੈ ਸਹਿਜ ਸੁਭਾਏ। ਉਹ ਗੁਰੂ ਦੀ ਕਿਰਪਾ ਦੇ ਨਾਲ ਇਸ ਮੋਹ ਮਾਇਆ ਤੋਂ ਅਲਿਪਤ ਰਹਿੰਦਾ ਹੈ, ਸੱਚੇ ਰੰਗ ਦੇ ਵਿੱਚ ਰਤਿਆ ਰਹਿੰਦਾ ਹੈ, ਗੁਰੂ ਦੇ ਸ਼ਬਦ ਦੇ ਵਿੱਚ ਸਹਿਜ ਅਵਸਥਾ ਵਿੱਚ ਟਿਕਿਆ ਰਹਿੰਦਾ ਹੈ। ਮਨਮੁਖ ਸਦ ਹੀ ਕੂੜੋਂ ਬੋਲੇ, ਬਿਖ ਬੀਜੈ ਬਿਖ ਖਾਏ। ਸਤਿਗੁਰੂ ਜੀ ਇੱਕ ਵਾਰੀ ਗੁਰਮੁਖ ਦੀ ਗੱਲ ਕਰਦੇ, ਦੂਜੀ ਵਾਰੀ ਸਤਿਗੁਰੂ ਜੀ ਮਨਮੁਖ ਦੀ ਗੱਲ ਕਰਦੇ। ਹੁਣ ਮਨਮੁਖ ਦੀ ਸਤਿਗੁਰਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਮਨਮੁਖ ਮਨੁੱਖ ਆਪਣੇ ਮਨ ਦੇ ਮਗਰ ਚੱਲਦਾ, ਗੁਰੂ ਦੀ ਸਿੱਖਿਆ ਨਹੀਂ ਲੈਂਦਾ, ਉਹ ਸਦਾ ਹੀ ਕੂੜ ਬੋਲਦਾ ਏ, ਝੂਠ ਬੋਲਦਾ ਏ, ਠੱਗੀ ਠੋਰੀ ਕਰਦਾ ਏ। ਮਨਮੁਖ ਸਦ ਹੀ ਕੂੜੋਂ ਬੋਲੇ, ਬਿਖ ਬੀਜੈ ਬਿਖ ਖਾਏ। ਤੇ ਆਪਣੀ ਜ਼ਿੰਦਗੀ ਵਿੱਚ ਕਰਦਾ ਕੀ? ਉਹ ਬਿਖ ਬੀਜਦਾ ਹੈ। ਜਿਹੋ ਜਿਹਾ ਅਸੀਂ ਬੀਜ ਇਸ ਧਰਤੀ ਵਿੱਚ ਪਾਉਂਦੇ ਹਾਂ, ਉਹੀ ਫਸਲ ਅਸੀਂ ਵੱਢਦੇ। ਜੇ ਅਸੀਂ ਝੋਨਾ ਬੀਜਿਆ ਸੀ, ਵੱਢਿਆ ਸੀ, ਜੇ ਕਣਕ ਬੀਜੀ ਹੈ, ਵੱਢਾਂਗੇ। ਜਿਹੋ ਜਿਹੀ ਖੇਤੀ ਅਸੀਂ ਇਸ ਖੇਤ ਦੇ ਵਿੱਚ ਬੀਜ ਪਾਵਾਂਗੇ, ਉਹੋ ਜਿਹਾ ਸਾਨੂੰ ਫਲ ਪ੍ਰਾਪਤ ਹੋਵੇਗਾ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਮਨਮੁਖ ਹੈ ਉਹ ਸਦਾ ਕੂੜ ਬੋਲਦਾ ਹੈ, ਝੂਠ ਬੋਲਦਾ ਹੈ, ਬਿਖ ਉਹ ਜ਼ਹਿਰ ਬੀਜਦਾ ਹੈ, ਜ਼ਹਿਰ ਦਾ ਬੀਜ ਬੋਲਦਾ ਹੈ।
ਤੇ ਅੰਤ ਵੇਲੇ ਫਿਰ ਉਹਨੂੰ ਜਿਹੜਾ ਉਹ ਬੀਜ ਬੀਜਿਆ ਉਹ ਖਾਣਾ ਪੈਂਦਾ, ਕਿਉਂਕਿ ਜੋ ਅਸੀਂ ਬੀਜਾਂਗੇ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹੇ ਅਸੀਂ ਆਪਣੇ ਕਰਮਾਂ ਵਿੱਚ ਬੀਜਾਂਗੇ, ਜਿਹੋ ਜਿਹੇ ਕਰਮ ਕਰਾਂਗੇ, ਉਹੋ ਜਿਹੇ ਸਾਨੂੰ ਖਾਣੇ ਪੈਣਗੇ। ਜਮ ਕਾਲ ਬਾਧਾ ਤ੍ਰਿਸ਼ਨਾ ਦਾਧਾ, ਬਿਨ ਗੁਰ ਕਵਨ ਛਡਾਏ। ਮਨਮੁਖ ਬੰਦਾ ਜਿਹੜਾ ਉਹ ਜਮਾਂ ਦੀ ਫਾਹੀ ਵਿੱਚ ਬੱਝਾ ਹੋਇਆ ਹੈ। ਤ੍ਰਿਸ਼ਨਾ ਦਾਧਾ, ਤ੍ਰਿਸ਼ਨਾ ਦੀ ਅੱਗ ਵਿੱਚ ਉਹ ਮਨੁੱਖ ਸੜਦਾ ਹੈ। ਗੁਰੂ ਤੋਂ ਬਗੈਰ ਕੋਈ ਉਸ ਨੂੰ ਛੁਡਾਉਣ ਵਾਲਾ ਨਹੀਂ ਹੈ। ਸੱਚਾ ਤੀਰਥ ਜਿਤ ਸਤ ਸਰ ਨਾਵਣ, ਗੁਰਮੁਖ ਆਪ ਬੁਝਾਏ। ਸਤਿਗੁਰੂ ਜੀ ਕਹਿੰਦੇ ਕਿ ਸੱਚਾ ਤੀਰਥ ਜਿਹੜਾ ਉਹ ਪਰਮਾਤਮਾ ਦਾ ਨਾਮ ਹੈ। ਉਸ ਪਰਮਾਤਮਾ ਦਾ ਨਾਮ ਜਪਿਆ, ਉਹਦੇ ਵਿੱਚ ਨਹਾਤਿਆ ਗੁਰਮੁਖ ਜਿਹੜੇ ਹਨ ਉਹ ਆਪਣੀ ਮੈਲ ਗਵਾ ਲੈਂਦੇ ਹਨ। ਸੱਚਾ ਤੀਰਥ ਜਿਤ ਸਤ ਸਰ ਨਾਵਣ, ਗੁਰਮੁਖ ਆਪ ਬੁਝਾਏ। ਗੁਰਮੁਖਾਂ ਨੂੰ ਇਸ ਗੱਲ ਦੀ ਸੋਝੀ ਆ ਜਾਂਦੀ ਹੈ ਕਿ ਪਰਮਾਤਮਾ ਦਾ ਨਾਮ ਹੀ ਸੱਚਾ ਤੀਰਥ ਆ, ਤੇ ਉਸ ਪਰਮਾਤਮਾ ਦੇ ਨਾਮ ਵਿੱਚ ਗੁਰਮੁਖ ਮਨੁੱਖ ਇਸ਼ਨਾਨ ਕਰਦੇ ਹਨ। 68 ਤੀਰਥ ਗੁਰ ਸ਼ਬਦ ਦਿਖਾਏ, ਤਿਤ ਨਾਤੈ ਮਲ ਜਾਏ। ਉਹਨਾਂ ਗੁਰਮੁਖਾਂ ਮਨੁੱਖਾਂ ਨੂੰ ਸਤਿਗੁਰੂ ਜੀ 68 ਤੀਰਥਾਂ ਦਾ ਇਸ਼ਨਾਨ ਗੁਰੂ ਦੇ ਸ਼ਬਦ ਵਿੱਚੋਂ ਕਰਾ ਦਿੰਦੇ ਹਨ। ਦਿਸ ਪੈਂਦਾ ਹੈ ਉਹ ਪਰਮਾਤਮਾ ਦੇ ਨਾਮ ਸ਼ਬਦ ਵਿੱਚ ਇਸ਼ਨਾਨ ਕਰਕੇ ਤੇ ਤਿਤ ਨਾਤੈ ਮਲ ਜਾਏ, ਉਹਨਾਂ ਦੀ ਮਨ ਦੀ ਮੈਲ ਜਿਹੜੀ ਉਹ ਉਤਰ ਜਾਂਦੀ। ਜੇ ਬਾਹਰੀ ਅਸੀਂ ਇਸ਼ਨਾਨ ਕਰੀਏ, ਸਰੀਰ ਦੀ ਮੈਲ ਉਤਰਦੀ ਹੈ। ਜੇ ਨਾਮ ਜਪਾਂਗੇ, ਸਤਿਗੁਰੂ ਜੀ ਕਹਿੰਦੇ 68 ਤੀਰਥਾਂ ਦਾ ਇਸ ਮਨੁੱਖ ਨੂੰ ਜਿਹੜਾ ਇਸ਼ਨਾਨ ਹੈ ਉਹ ਨਾਮ ਜਪਣ ਦੇ ਨਾਲ ਹੀ ਹੋ ਜਾਂਦਾ ਹੈ, ਤੇ ਉਹਦੇ ਨਾਲ ਨਹਾਤਿਆਂ ਦੇ ਮਨ ਦੀ ਮੈਲ ਜਿਹੜੀ ਉਹ ਦੂਰ ਹੋ ਜਾਂਦੀ ਹੈ। ਸੱਚਾ ਸ਼ਬਦ ਸੱਚਾ ਹੈ ਨਿਰਮਲ, ਨਾ ਮਲ ਲੱਗੈ ਨਾ ਜਾਏ। ਪਰਮਾਤਮਾ ਦਾ ਨਾਮ ਸ਼ਬਦ ਸੱਚਾ ਹੈ। ਉਹ ਪਰਮਾਤਮਾ ਦਾ ਨਾਮ ਜਿਹੜਾ ਉਹ ਨਿਰਮਲ ਆ, ਮੈਲ ਤੋਂ ਰਹਿਤ ਆ, ਨਾ ਕਦੇ ਉਹਨੂੰ ਮੈਲ ਲੱਗਦੀ ਆ ਤੇ ਨਾ ਉਹ ਕਿਤੇ ਜਾਂਦਾ ਹੈ। ਸੱਚੀ ਸਿਫਤ ਸੱਚੀ ਸਾਲਾਹ ਪੂਰੇ ਗੁਰ ਤੇ ਪਾਏ। ਪੂਰੇ ਗੁਰੂ ਦੇ ਰਾਹੀਂ ਉਹ ਮਨੁੱਖ ਸੱਚੀ ਪਰਮਾਤਮਾ ਦੀ ਸਿਫਤ ਤੇ ਸਲਾਹ ਵਡਿਆਈ ਕਰਦਾ ਹੈ। ਤਨ ਮਨ ਸਭ ਕਿਛ ਹਰ ਤਿਸ ਕੇਰਾ, ਦੁਰਮਤ ਕਹਿ ਨਾ ਜਾਏ। ਸਤਿਗੁਰੂ ਜੀ ਕਹਿੰਦੇ ਜਿਹੜਾ ਮਨਮੁਖ ਆ ਉਹ ਮਨੁੱਖ ਆਪਣੀ ਖੋਟੀ ਬੁੱਧੀ ਦੇ ਰਾਹੀਂ ਇਹ ਗੱਲ ਨਹੀਂ ਕਹਿੰਦਾ ਕਿ ਜਿਹੜਾ ਤਨ ਆ, ਮਨ ਆ, ਸਭ ਕੁਛ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ। ਪਰ ਦੁਰਮਤ ਮਨੁੱਖ ਜਿਹੜਾ ਮਨਮੁਖ ਆ ਉਹ ਕਦੇ ਵੀ ਇਹ ਗੱਲ ਨਹੀਂ ਕਹਿੰਦਾ ਕਿ ਸਾਰਾ ਕੁਝ ਮੈਨੂੰ ਪਰਮਾਤਮਾ ਦਾ ਦਿੱਤਾ ਹੋਇਆ ਹੈ।
ਹੁਕਮ ਹੋਵੈ ਤਾਂ ਨਿਰਮਲ ਹੋਵੈ, ਹਉਮੈ ਵਿੱਚੋਂ ਜਾਏ। ਜੇ ਪਰਮਾਤਮਾ ਦਾ ਹੁਕਮ ਹੋਵੇ ਤਾਂ ਇਹ ਮਨੁੱਖ ਨਿਰਮਲ ਹੁੰਦਾ ਹੈ, ਤਾਂ ਇਹਦੇ ਅੰਦਰੋਂ ਵਿਕਾਰਾਂ ਦੀ ਮੈਲ, ਹਉਮੈ ਦੀ ਮੈਲ ਜਾਂਦੀ ਹੈ। ਗੁਰ ਕੀ ਸਾਖੀ ਸਹਜੇ ਚਾਖੀ, ਤ੍ਰਿਸ਼ਨਾ ਅਗਨੁ ਬੁਝਾਏ। ਗੁਰੂ ਦੀ ਸਿੱਖਿਆ ਤੇ ਤੁਰ ਕੇ ਮਨੁੱਖ ਸਹਿਜ ਅਡੋਲ ਅਵਸਥਾ ਵਿੱਚ ਟਿਕਦਾ ਹੈ ਤੇ ਤ੍ਰਿਸ਼ਨਾ ਦੀ ਅੱਗ ਇਹਦੇ ਅੰਦਰੋਂ ਬੁਝ ਜਾਂਦੀ ਆ। ਗੁਰ ਕੈ ਸ਼ਬਦ ਰਾਤਾ ਸਹਜੇ ਮਾਤਾ, ਸਹਜੇ ਰਹਿਆ ਸਮਾਏ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਰਤਾ ਰਹਿੰਦਾ ਹੈ, ਸਹਿਜ ਦੇ ਵਿੱਚ ਮਸਤ ਰਹਿੰਦਾ ਹੈ, ਉਹ ਸਹਿਜ ਅਵਸਥਾ ਵਿੱਚ ਟਿਕਿਆ ਵੀ ਰਹਿੰਦਾ ਹੈ, ਸਮਾਇਆ ਰਹਿੰਦਾ ਹੈ। ਹਰ ਕਾ ਨਾਮ ਸਤ ਕਰ ਜਾਣੈ, ਗੁਰ ਕੈ ਪਾਏ ਪਿਆਰੇ। ਗੁਰਮੁਖ ਮਨੁੱਖ ਪਰਮਾਤਮਾ ਦੇ ਨਾਮ ਨੂੰ ਸੱਚ ਕਰਕੇ ਜਾਣਦਾ ਹੈ। ਗੁਰੂ ਦੇ ਪ੍ਰੇਮ ਵਿੱਚ ਉਹ ਸਦਾ ਹੀ ਟਿਕਿਆ ਰਹਿੰਦਾ, ਗੁਰੂ ਨੂੰ ਉਹ ਪਿਆਰ ਕਰਦਾ ਹੈ। ਸੱਚੀ ਵਡਿਆਈ ਗੁਰ ਤੇ ਪਾਈ, ਸੱਚੇ ਨਾਇ ਪਿਆਰੇ। ਸੱਚੀ ਵਡਿਆਈ ਉਸ ਮਨੁੱਖ ਨੇ ਗੁਰੂ ਤੋਂ ਪ੍ਰਾਪਤ ਕੀਤੀ ਹੈ। ਗੁਰੂ ਤੋਂ ਇਹ ਵਡਿਆਈ ਪਾਉਣ ਦੇ ਨਾਲ ਸੱਚੇ ਨਾਇ ਪਿਆਰੇ ਤੇ ਉਹ ਪਰਮਾਤਮਾ ਸੱਚ ਦੇ ਨਾਲ ਪਿਆਰ ਬਣਦਾ ਹੈ। ਏਕੋ ਸੱਚਾ ਸਭ ਮਹਿ ਵਰਤੈ, ਵਿਰਲਾ ਕੋ ਵਿਚਾਰੇ। ਉਹ ਪਰਮਾਤਮਾ ਇੱਕ ਆ, ਸਾਰਿਆਂ ਵਿੱਚ ਵਰਤ ਰਿਹਾ ਹੈ, ਸਾਰਾ ਕੁਝ ਕਰ ਰਿਹਾ, ਪਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇਸ ਗੱਲ ਦੀ ਵਿਚਾਰ ਕੋਈ ਵਿਰਲਾ ਮਨੁੱਖ ਕਰਦਾ ਹੈ। ਸਾਰਿਆਂ ਨੂੰ ਸੋਝੀ ਨਹੀਂ ਆਉਂਦੀ ਕਿ ਉਹ ਪਰਮਾਤਮਾ ਸਾਰਿਆਂ ਵਿੱਚ ਵਰਤ ਰਿਹਾ ਹੈ। ਏਕੋ ਸੱਚਾ ਸਭ ਮਹਿ ਵਰਤੈ, ਕਿ ਉਹ ਸਾਰਿਆਂ ਵਿੱਚ ਉਸ ਪਰਮਾਤਮਾ ਦੀ ਜੋਤ ਹੈ, ਜਰੇ ਜਰੇ ਘਟ ਘਟ ਵਿੱਚ ਆ, ਪਰ ਕੋਈ ਵਿਰਲਾ ਮਨੁੱਖ ਇਸ ਗੱਲ ਦੀ ਵਿਚਾਰ ਕਰਦਾ ਏ। ਆਪੇ ਮੇਲ ਲਏ ਤਾਂ ਬਖਸ਼ੇ, ਸੱਚੀ ਭਗਤ ਸਵਾਰੇ। ਉਹ ਪਰਮਾਤਮਾ ਆਪ ਕਿਰਪਾ ਕਰੇ ਤੇ ਇਸ ਮਨੁੱਖ ਨੂੰ ਆਪਣੇ ਨਾਲ ਮੇਲਦਾ ਏ, ਮੇਲ ਲੈਂਦਾ ਏ, ਬਖਸ਼ਿਸ਼ ਕਰ ਦਿੰਦਾ ਏ ਤੇ ਭਗਤਾਂ ਨੂੰ ਉਹ ਆਪ ਸਵਾਰ ਦਿੰਦਾ, ਇਹਨਾਂ ਦਾ ਜੀਵਨ ਜਿਹੜਾ ਪਰਮਾਤਮਾ ਉਹ ਸੋਹਣਾ ਬਣਾ ਦਿੰਦਾ ਏ। ਸਭੋ ਸੱਚ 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 ਵਰਤੈ, ਗੁਰਮੁਖ ਕੋਈ ਜਾਣੈ। ਉਹ ਪਰਮਾਤਮਾ ਤਿੰਨ ਕਾਲਾਂ ਵਿੱਚ ਸੱਚ ਵਰਤਦਾ ਏ। ਪਹਿਲਾਂ ਵੀ ਉਹ ਸੱਚ ਸੀ, ਹੁਣ ਵੀ, ਆਉਣ ਵਾਲੇ ਸਮੇਂ ਵਿੱਚ ਵੀ ਉਹ ਸਦਾ ਪਰਮਾਤਮਾ ਸੱਚਾ ਹੈ ਤੇ ਉਹ ਸੱਚ ਹੀ ਵਰਤਾਉਂਦਾ ਹੈ। ਕੋਈ ਗੁਰਮੁਖ ਮਨੁੱਖ, ਵਿਰਲਾ ਮਨੁੱਖ, ਸਤਿਗੁਰੂ ਜੀ ਕਹਿੰਦੇ ਇਸ ਗੱਲ ਨੂੰ ਜਾਣਦਾ ਹੈ। ਜੰਮਣ ਮਰਨਾ ਹੁਕਮੋਂ ਵਰਤੈ, ਗੁਰਮੁਖ ਆਪ ਪਛਾਣੈ। ਗੁਰਮੁਖ ਇਸ ਗੱਲ ਦੀ ਪਛਾਣ ਕਰ ਲੈਂਦੇ ਹਨ ਕਿ ਜਿਹੜਾ ਜਨਮ ਤੇ ਮੌਤ ਆ ਉਹ ਪਰਮਾਤਮਾ ਦੇ ਹੁਕਮ ਵਿੱਚ ਵਰਤਦਾ ਏ।
ਕਦੇ ਨਾ ਤੇ ਡਾਕਟਰ ਜਨਮ ਦਾ ਸਮਾਂ ਪੂਰਨ ਤੌਰ ਤੇ ਕਲੀਅਰ ਕਰ ਸਕਦੇ ਹਨ, ਦੱਸ ਸਕਦੇ ਹਨ, ਨਾ ਕਦੇ ਕੋਈ ਮੌਤ ਦਾ ਸਮਾਂ ਕਿਸੇ ਦਾ ਤੈਅ ਕਰ ਸਕਦਾ, ਦੱਸ ਸਕਦਾ ਹੈ। ਇਹ ਪਰਮਾਤਮਾ ਦਾ ਹੁਕਮ ਵਰਤਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਜੰਮਣ ਤੇ ਮਰਨ ਜਿਹੜਾ ਜਨਮ ਲੈਣਾ, ਇਸ ਦੁਨੀਆ ਤੇ ਆਉਣਾ ਤੇ ਇਸ ਦੁਨੀਆ ਤੋਂ ਜਾਣਾ, ਮੌਤ ਜਿਹੜੀ ਉਹ ਪਰਮਾਤਮਾ ਦੇ ਹੁਕਮ ਵਿੱਚ ਸਾਰਾ ਕੁਝ ਹੁੰਦਾ ਹੈ। ਗੁਰਮੁਖ ਮਨੁੱਖ ਇਸ ਗੱਲ ਨੂੰ ਪਛਾਣ ਲੈਂਦੇ ਹਨ। ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛਾ ਸੋ ਫਲ ਪਾਏ। ਅਖੀਰਲੀ ਪੰਕਤੀ ਵਿੱਚ ਸਤਿਗੁਰਾਂ ਨੇ ਆਰੰਭ ਵਿੱਚ ਵੀ ਨਾਮ ਤੋਂ ਗੱਲ ਸ਼ੁਰੂ ਕੀਤੀ ਸੀ ਤੇ ਅੰਤ ਵਿੱਚ ਵੀ ਸਾਨੂੰ ਇਹ ਗੱਲ ਸਮਝਾਉਂਦੇ ਕਿ ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛਾ ਸੋ ਫਲ ਪਾਏ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਉਹ ਸਤਿਗੁਰੂ ਨੂੰ ਚੰਗਾ ਲੱਗਦਾ, ਭਾ ਜਾਂਦਾ ਹੈ। ਜੋ ਉਹਦੇ ਅੰਦਰ ਦੀ ਇੱਛਾ ਹੁੰਦੀ, ਉਹ ਮਨ ਇੱਛੇ ਸਾਰੇ ਫਲ ਪ੍ਰਾਪਤ ਕਰ ਲੈਂਦਾ ਹੈ। ਨਾਮ ਧਿਆਉਣ ਦੀ ਸਤਿਗੁਰਾਂ ਨੇ ਮਹਿਮਾ ਸਾਨੂੰ ਦੱਸੀ ਕਿ ਜੇ ਮਨੁੱਖ ਨਾਮ ਧਿਆਵੇਗਾ, ਫਿਰ ਇਹਨੂੰ ਪਰਮਾਤਮਾ ਕੋਲੋਂ ਚੀਜ਼ਾਂ ਮੰਗਣ ਦੀ ਲੋੜ ਨਹੀਂ, ਉਹ ਪਰਮਾਤਮਾ ਆਪ ਇਹਦੀਆਂ ਸਾਰੀਆਂ ਇੱਛਾ ਪੂਰੀਆਂ ਕਰ ਦਿੰਦਾ ਹੈ। ਨਾਨਕ ਤਿਸ ਦਾ ਸਭ ਕੁਛ ਹੋਵੈ ਜੇ ਵਿੱਚੋਂ ਆਪ ਗਵਾਏ। ਜਿਹੜਾ ਮਨੁੱਖ ਆਪਣੇ ਆਪ ਦੇ ਵਿੱਚੋਂ ਹਉਮੈ ਮਾਰ ਲੈਂਦਾ ਏ, ਮੈਂ ਮੇਰੀ ਦੂਰ ਕਰ ਲੈਂਦਾ, ਆਪਣੇ ਵਿੱਚੋਂ ਇਹ ਚੀਜ਼ਾਂ ਨੂੰ ਗਵਾ ਦਿੰਦਾ ਏ। ਸਤਿਗੁਰੂ ਜੀ ਕਹਿੰਦੇ ਕਿ ਹੇ ਨਾਨਕ, ਉਸ ਮਨੁੱਖ ਦੀ ਰਾਸ ਪੂੰਜੀ ਜਿਹੜੀ ਪਰਮਾਤਮਾ ਦਾ ਨਾਮ, ਉਹ ਸਦਾ ਵਾਸਤੇ ਇਕੱਠੀ ਰਹਿੰਦੀ, ਉਹਦਾ ਸਾਰਾ ਕੁਝ ਹੀ ਕੰਮ ਜਿਹੜੇ ਹਨ ਉਹ ਸੌਰ ਜਾਂਦੇ ਹਨ। ਉਹ ਸਦਾ ਹੀ ਪਰਮਾਤਮਾ ਦੇ ਨਾਮ ਧਨ ਦੀ ਰਾਸ ਜਿਹੜੀ ਉਹਨਾਂ ਦੇ ਕੋਲ ਰਹਿੰਦੀ। ਨਾਨਕ ਤਿਸ ਦਾ ਸਭ ਕੁਛ ਹੋਵੈ ਜੇ ਵਿੱਚੋਂ ਆਪ ਗਵਾਏ। ਜਿਹੜਾ ਮਨੁੱਖ ਆਪਣੇ ਆਪ ਵਿੱਚੋਂ ਹਉਮੈ ਤੇ ਅਹੰਕਾਰ ਨੂੰ ਦੂਰ ਕਰ ਲੈਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹਦਾ ਸਾਰਾ ਕੁਝ, ਸਾਰੇ ਕਾਰਜ ਜਿਹੜੇ ਹਨ ਉਹ ਸੌਰ ਜਾਂਦੇ ਹਨ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਅੱਜ ਦੇ ਫਰਮਾਨ ਵਿੱਚ ਉਸ ਪਰਮਾਤਮਾ ਦੇ ਨਾਮ ਦੀ ਵਡਿਆਈ ਬਖਸ਼ਿਸ਼ ਕੀਤੀ ਹੈ ਕਿ ਨਾਮ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ ਹੈ। ਇਸ ਮਨੁੱਖ ਦਾ ਜੀਵਨ ਜਿਹੜਾ ਉਹ ਨਾਮ ਦੇ ਕਰਕੇ ਰੌਸ਼ਨ ਹੁੰਦਾ ਹੈ ਤੇ ਉਹ ਵੱਡੇ ਰਸ ਵਾਲਾ ਹੈ। ਰਸ ਉਸ ਪਰਮਾਤਮਾ ਦੇ ਨਾਮ ਦਾ ਤਾਂ ਹੀ ਆਵੇਗਾ ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ। ਜਿਹੜੇ ਗੁਰਮੁਖ ਮਨੁੱਖ ਹਨ, ਸਤਿਗੁਰੂ ਜੀ ਕਹਿੰਦੇ ਉਹ ਗੁਰੂ ਦੀ ਸਿੱਖਿਆ ਲੈ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਹਨ ਤੇ ਜਿਹੜੇ ਮਨਮੁਖ ਹਨ ਉਹ ਸਦਾ ਜ਼ਹਿਰ ਬੀਜਦੇ ਹਨ, ਲੋਕਾਂ ਦਾ ਭਲਾ ਨਹੀਂ ਕਰਦੇ, ਅੰਤ ਵੇਲੇ ਉਹਨਾਂ ਨੂੰ ਫਿਰ ਆਪਣਾ ਬੀਜਿਆ ਵੱਢਣਾ ਪੈਂਦਾ ਹੈ।
ਤੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਦਾ ਨਾਮ ਸੱਚਾ, ਉਹਦੀ ਵਡਿਆਈ ਸੱਚੀ ਹੈ। ਸਾਰਾ ਕੁਝ ਉਸ ਪਰਮਾਤਮਾ ਦਾ ਹੁਕਮ ਵਰਤ ਰਿਹਾ ਹੈ, ਉਸ ਪਰਮਾਤਮਾ ਦੇ ਭਾਣੇ ਵਿੱਚ ਸਾਰਾ ਕੁਝ ਹੋ ਰਿਹਾ ਹੈ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦੇ ਹਨ, ਉਹਨਾਂ ਨੂੰ 68 ਤੀਰਥਾਂ ਦਾ ਇਸ਼ਨਾਨ ਘਰ ਬੈਠਿਆਂ ਹੀ ਹੋ ਜਾਂਦਾ ਹੈ, ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਸਤਿਗੁਰੂ ਜੀ ਕਹਿੰਦੇ ਜੋ ਵੀ ਉਹਨਾਂ ਦੇ ਮਨ ਦੀ ਇੱਛਾ ਹੁੰਦੀ ਉਹ ਪੂਰੀ ਹੋ ਜਾਂਦੀ ਹੈ। ਉਹਨਾਂ ਦੀ ਰਾਸ ਪੂੰਜੀ ਸਦਾ ਬਣੀ ਰਹਿੰਦੀ, ਜਿਹੜੇ ਮਨੁੱਖ ਆਪਣੇ ਵਿੱਚੋਂ ਹਉਮੈ ਤੇ ਹੰਕਾਰ ਨੂੰ ਦੂਰ ਕਰ ਲੈਂਦੇ। ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਨ, ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ ਕਿ ਸਤਿਗੁਰਾਂ ਦੇ ਦੱਸੇ ਮਾਰਗ ਤੇ ਅਸੀਂ ਚੱਲ ਸਕੀਏ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛੈ ਸੋ ਫਲ ਪਾਏ। ਨਾਨਕ ਤਿਸ ਦਾ ਸਭ ਕਿਛ ਹੋਵੈ, ਜੇ ਵਿੱਚੋਂ ਆਪ ਗਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।